ਬਰਨਾਲਾ ਚ ਕਿਸਾਨਾਂ ਤੇ ਵਪਾਰੀਆਂ ਵਿਚਾਲੇ ਟਕਰਾਅ ਤੇ ਸੁਨੀਲ ਜਾਖੜ ਨੇ ਮਾਨ ਸਰਕਾਰ ਨੂੰ ਘੇਰਿਆ ਕਿਹਾ ਕਿ ਹਾਲਾਤ ਖੁਦ ਸੀਐਮ ਮਾਨ ਦੇ ਹਲਕੇ ਵਿੱਚ ਨੇ ਉਹਨਾਂ ਇਸ ਨੂੰ ਸੂਬੇ ਦੀ ਪਾਈਚਾਰਕਾਂਝ ਲਈ ਖਤਰਨਾਕ ਦੱਸਿਆ ਇਸ ਤੋਂ ਇਲਾਵਾ ਜਾਖੜ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਮੁੱਦੇ ਤੇ ਵੀ ਮਾਨ ਸਰਕਾਰ ਨੂੰ ਫੇਲ ਕਰਾਰ ਦਿੱਤਾ ਮੈਂ ਆਈ ਬਾਰ-ਬਾਰ ਬੇਨਤੀ ਕਰੀ ਜਨਾ ਪਹਿਲੀ ਤਾਂ ਜ਼ਿੰਮੇਵਾਰੀ ਬਣਦੀ ਹੈ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਵੀ ਆ ਕੋਜਾ ਖੇਡ ਨਾ ਕਰਵਾਣ ਆ ਜੋ ਕੁਝ ਹੋ ਰਿਹਾ ਹੈ भगवंत मान जी ਦੇ ਆਪ ਦੇ ਹਲਕੇ ਚ ਹੋ ਰਿਹਾ ਸਭ ਤੋਂ ਪਹਿਲਾਂ ਦੇਖਣ ਵਾਲੀ ਗੱਲ ਹੈ ਬਰਨਾਲਾ ਦੇ ਅੰਦਰ ਹੋ ਰਿਹਾ ਸਾਬ ਜਿਹੜਾ ਉਹਨਾਂ ਦੀ ਕਰਮ ਭੂਮੀ ਜਿੱਥੋਂ ਉਹਨਾਂ ਨੂੰ ਦੋ ਵਾਰੀ ਐਮਪੀ ਬਣਾ ਕੇ ਭੇਜਿਆ ਗਿਆ ਉਹ ਸੰਗਰੂਰ ਕੌਨਸਟਿਚੁਐਂਸੀ ਦੇ ਅੰਦਰ ਉਹਨਾਂ ਦੇ ਹਾਰਟ ਆਫ ਸੰਗਰੂਰ ਕੌਨਸਟਿਚੁਐਂਸੀ ਦੇ ਉਹਦੇ ਵਿੱਚ ਆ ਇਸ ਕਿਸਮ ਦੀ ਘਟਨਾ ਵਾਪਰੀ ਹੈ ਬੜੇ ਗੰਭੀਰ ਇਹਦੇ ਇੰਪਲੀਕੇਸ਼ਨਸ ਹੈਗੇ ਕਿਸਾਨ ਤੇ ਵਪਾਰੀ ਦੇ ਵਿੱਚ ਇੱਕ ਜਿਹੜਾ ਇਨਾਂ ਨੇ ਦੋ 파ੜ ਕਰਨ ਦਾ ਕੰਮ ਚਾਲੂ ਕੀਤਾ ਹੈ। ਕੋਜਾ ਖੇਡ ਖੇਡਿਆ ਜਾ ਰਿਹਾ ਹੈ ਪੰਜਾਬ ਦੀ ਅਮਨ ਸ਼ਾਂਤੀ ਦੇ ਨਾਲ। ਆ ਉਹੀ ਧਰਤੀ ਹੈ ਜਿੱਥੇ ਕੋਲਾਪਸ ਆਫ ਲੀਡਰਸ਼ਿਪ ਦੀ وجہ ਦੇ ਨਾਲ 3 ਮਹੀਨਿਆਂ ਦੇ ਅੰਦਰ ਅੰਦਰ ਜਦੋਂ 93 MLA ਜਿਤਾ ਕੇ ਭੇਜੋ ਤੇ 3 ਮਹੀਨਿਆਂ ਦੇ ਅੰਦਰ ਅੰਦਰ ਇੱਕ ਮਿੰਟ ਪਲੀਜ਼ 3 ਮਹੀਨਿਆਂ ਦੇ ਅੰਦਰ ਅੰਦਰ ਲੋਕਾਂ ਨੇ ਲੀਡਰਸ਼ਿਪ ਦਾ ਦਿਵਾਲਾ ਨਿਕਲਦੇ ਦੇਖ ਲਿਆ ਤੇ ਉਸ ਕਰਕੇ ਫ੍ਰਿੰਜ 엘ਿਮੈਂਟਸ ਨਿਕਲ ਕੇ ਆਈ ਸਾਹਮਣੇ ਹਾਲਾਤ ਦਰਬਦਰ ਵਿਗੜਦੇ ਚਲੇ ਗਏ ਅਜਨਾਲਾ ਦੇ ਅੰਦਰ ਪੁਲਿਸ ਚੌਕੀ ਦਾ ਕੇਸ ਕੋਈ ਲੋਕ ਪੁੱល ਨਹੀਂ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਫਿਰੋਤੀਆਂ ਲੁੱਟ ਖੋਹਾਂ ਮਰਡਰ ਸਾਰੇ ਦੇ ਸਾਰੇ ਘਟਨਾਵਾਂ ਡਰੱਗਸ ਦਾ ਵਪਾਰ दारू ਦਾ ਤੰਦਾ ਜੇਲਸ ਸੇਫ ਹੈਵਨ ਬਣ ਗਈਆਂ ਆ ਦਿਨ ਪ੍ਰਤੀ ਦਿਨ ਨਿਗਾਰ ਹੁੰਦਾ ਗਿਆ ਲਾ ਰ ਐਂਡ ਆਰਡਰ ਦੇ ਸਿਚੁਏਸ਼ਨ ਦਾ ਪੰਜਾਬ ਦੇ ਅੰਦਰ ਨੰਗਲ ਦਾ ਇਨਸੀਡੈਂਟ ਉਹ ਆ ਉਹਦੇ ਵਿਕਾਸ ਪ੍ਰਭাকর ਨੂੰ ਇਸ ਕਰਕੇ ਮਾਰਿਆ ਗਿਆ ਉਹਦੇ ਵਿਚਾਰਧਾਰਾ ਕਿਉਂਕਿ ਉਹ ਆਰਐਸਐਸ ਦਾ ਕਾਰਕਟਰਤਾ ਸੀ ਉਹਦੇ ਗੋਲੀ ਮਾਰੀ ਗਈ ਆ ਸਾਰੇ ਮੈਂ ਇਸ ਕਰਕੇ ਗਿਣਾ ਰਿਆਂ ਵੀ ਪੰਜਾਬ ਦੇ ਇਹ ਬੜੇ ਗੰਭੀਰ ਮੁੱਦੇ ਐ ਮੁੱਖ ਮੰਤਰੀ ਸਾਹਿਬ ਸਿਵਾਏ ਚ ਡਾਂਕਰਨ ਦੇ ਮਜ਼ਾਕ ਕਰਨ ਦੇ ਛੱਲੇਗਾਣ ਦੇ ਕੋਈ ਕੰਮ ਨਹੀਂ ਕਰ ਰਹੇ ਉਦੋਂ ਉੱਤੇ ਆ ਜਿਹੜੀ ਕਿਸਾਨ ਜਥੇਬੰਦੀਆਂ ਦੇ ਆਰ ਟ੍ਰਾਈਂਗ ਉਹਨਾਂ ਦੇ ਲੀਡਰਸ਼ਿਪ ਜਿਹੜੇ ਹੈ ਉਹ ਦੇ ਆ ਬਿਕਮਿੰਗ ਅ ਲਾਅ ਔਨ ਟੂ ਦਮਸੈਲਫ ਇਸ ਤੋਂ ਪਹਿਲਾਂ ਸਰਕਾਰ ਦੀ ਕਮਜ਼ੋਰੀ ਸਰਕਾਰ ਦਾ ਫੇਲਰ ਦੇਖ ਕੇ ਪਿੰਡਾਂ ਦੇ ਅੰਦਰ ਕਮੇਟੀਆਂ ਬਣੀਆਂ ਸੀਗੀਆਂ ਪਿੰਡ ਕਮੇਟੀ ਬਣੀ ਸੀਗੀ ਜਿਹੜੇ ਨਸ਼ੇ ਦੇ ਬਾਹਰ ਉਹਨਾਂ ਨੇ ਧਰਨੇ ਲਾ ਕੇ ਡਾਂਗਾ ਲੈ ਕੇ ਰਾਤ ਨੂੰ ਬੈਠੇ ਰਹਿੰਦੇ ਸੀਗੇ ਜਦੋਂ ਪਬਲਿਕ ਡਾਂਗਾ ਚੱਕ ਲੂਗੀ ਚਾਹੇ ਉਹ ਕਿਸਾਨ ਹੈ ਚਾਹੇ ਉਹ ਬੜੀ ਬਜ਼ੁਰਗ ਮਹਿਲਾਵਾਂ ਵੀ ਬੈਠਦੀਆਂ ਸੀ ਉਹ ਧਰਨੇ 'ਚ ਜਿਹੜੇ ਰਾਤ ਨੂੰ ਠਿਕਰੀ ਪਹਿਰੇ ਲੱਗਦੇ ਹੁੰਦੇ ਸੀਗੇ ਪਿੰਡਾਂ ਦੇ ਅੱਗੇ ਉਹ ਸਾਰੇ ਸਰਕਾਰ ਦੀ ناکਾਮਯਾਬੀ ਦਾ ਇੱਕ ਮੰਜ਼ਰ ਹੈ ਉਹਦਾ ਫਾਇਦਾ ਉਠਾ ਕੇ ਕੁਝ ਲੋਕ ਕਿਸਾਨਾਂ ਨੂੰ ਭੜਕਾ ਕੇ ਉਹਨਾਂ ਦੇ ਨਾਮ ਦੇ ਉੱਤੇ ਪੰਜਾਬ ਦੇ ਅੰਦਰ ਅਫਰਾ ਤਫਰੀ ਫੁਲਾ ਰਹੇ ਆ ਸਾਬ ਇਸੇ ਕਰਕੇ ਤੁਸੀਂ ਜਿਹੜਾ ਸਵਾਲ ਪੁੱਛ ਰਹੇ ਸੀ ਮੈਂ ਬੇਨਤੀ ਕੀਤੀ ਸੀ ਕਿਉਂਕਿ ਹੁਣ ਤਾਂ ਇਲੈਕਸ਼ਨ ਲੜ ਨਹੀਂ ਸਕਦੇ ਸਾਬ ਕੌਣ ਕੀ ਕਹਿ ਰਿਹਾ ਕੋਈ ਮਾਇਨੇ ਨਹੀਂ ਉਹਨਾਂ ਨੂੰ ਸ਼ਾਇਦ ਪਤਾ ਨਹੀਂ 14 ਤਰੀਕ ਡੇਟ ਨਿਕਲ ਗਈ ਹੁਣ ਕੋਈ ਨਾ ਤਾਂ ਇਲੈਕਸ਼ਨ ਹੋਰ ਲੜ ਸਕਦਾ ਮੈਂ ਤਾਂ ਆ ਕੇ ਆਖਿਆ ਸੀ ਵੀ ਤੁਹਾਨੂੰ ਜਿਹੜੀ ਪਾਰਟੀ ਚੰਗੀ ਲੱਗਦੀ ਹੈ ਉਹਦੀ ਲੜ ਫੜ ਲਓ ਤੁਸੀਂ ਤੇ ਉਸ ਪਾਰਟੀ ਦਾ ਲੀਡਰ ਅਗਰ ਉਹ ਕਾਂਗਰਸ ਨਾਲ ਜਾਂਦੇ ਹੈ ਤਾਂ ਸੁਖਪਾਲ ਖਹਿਰਾ ਜੀ ਜੇ ਆਮ ਆਦਮੀ ਪਾਰਟੀ ਨਾਲ ਜਾਂਦੇ ਆ ਤਾਂ ਮੀਤ ਉਥੇ ਬਰਨਾਲੇ ਚ ਜਾ ਕੇ ਖੜ ਕੇ ਕਹਿ ਦੇਣ ਵੀ ਅਸੀਂ ਇਸ ਕੰਮ ਦੇ ਇਹਨਾਂ ਦੇ ਨਾਲ ਆ ਕਿਸਾਨ ਚ ਇੱਥੇ ਬੰਦੀ ਦੇ ਕਿਉਂਕਿ ਇਹਨਾਂ ਨੇ ਸਾਨੂੰ ਸਪੋਰਟ ਕੀਤੀ ਹੈ ਉਹਦੇ ਬਾਅਦ ਦੇਖ ਲਿਓ ਉਥੇ ਵਾਪਰਦਾ ਕੀ ਹੈ ਸਭ ਜ਼ਿੰਮੇਵਾਰੀ ਲੈਣੀ ਪਊਗੀ ਸਭ ਤੁਸੀਂ ਸਿਰਫ ਤੇ ਸਿਰਫ ਲੋਕਤੰਤ੍ਰਿਕ ਅਧਿਕਾਰ ਮੰਗ ਰਹੇ ਹੋ ਜ਼ਿੰਮੇਵਾਰੀ ਵੀ ਕਿਉਂਕਿ ਜਦੋਂ ਰਾਜਨੀਤੀ ਚ ਆਉਂਗੇ ਜ਼ਿੰਮੇਵਾਰੀ ਵੀ ਲੈਣੀ ਪਊਗੀ ਯੂ ਕੈਨ ਨਾਟ ਹੈਵ ਐਕਸਰਸਾਈਜ਼ ਅਥਾਰਟੀ ਵਿਦਾਊਟ ਰਿਸਪੌਂਸਿਬਿਲਟੀ ਸਰਕਾਰ ਚਲਾ ਰਹੀ ਸਭ ਕੰਗਰੂ ਕੋਰਟ ਕਿ ਨੂੰ ਕਹਿੰਦੇ ਆ ਕੰਗਰੂ ਕੋਰਟਸ ਬਣ ਗਈਆਂ ਜੀ ਪਿੰਡ ਕਮੇਟੀ ਬਣ ਗਈ ਇੱਕ ਉਹਨੂੰ ਮੋਟਰਸਾਈਕਲੋਂ ਫੜ ਲਿਆ ਸੀ ਜਾਂਦੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹ ਡਿੱਗਿਆ ਉਹਦੀ ਜਾਨ ਚਲੀ ਗਈ ਇਹ ਬੜੇ ਗੰਭੀਰ ਮੁੱਦੇ ਹੈ ਜਿਹੜੇ ਜਿਹਦੇ ਕਰਕੇ ਅੱਜ ਪੰਜਾਬ ਦੇ ਅੰਦਰ ਦੇਖੋ ਮੇਰੇ ਕੋਲ ਟਿੱਕਾਜੀਤ ਸਾਰੀ ਕਨਸਿਸਟੈਂਸੀ ਜੋ ਜਿਹੜੀ ਅੰਦੀ ਨਵੀਂ ਕਿ ਸਾਨੂੰ ਕਿਹੜੇ ਪੁੱਛਦੇ ਆ ਕਿਹੜੇ ਲੀਡਰ ਦੀ ਉੱਥੇ ਮੀਟਿੰਗ ਕਰਾਣੀ ਹੈ yogi ji ਦਾ ਨਾਮ ਹਰੇਕ ਤਾਂ ਹੈ yogi ji ਨੂੰ ਬੁਲਾਓ ਇਹ ਤਾਂ ਹੈ ਹਾਂ ਬਿਲਕੁਲ ਕਿਉਂ ਬਿਕੋਜ਼ yogi ji ਸਿਮਬਲਾਈਜ਼ਸ ਲਾਅ ਐਂਡ ਆਰਡਰ ਵੀ ਕਾਨੂੰਨ ਵਿਵਸਥਾ ਨੂੰ ਬੜੀ ਯੂਪੀ ਦੇ ਐਂ ਸਹੀ ਕਰਤੀ ਸਭ ਆ ਆਪਣੇ ਆਪ ਚ ਇੱਕ ਕੋਈ ਇਹਦਾ ਐਨਲਿਸਿਸ ਕਰਨ ਦੀ ਲੋੜ ਨਹੀਂ ਅੱਜ ਇਹ ਸਮੱਸਿਆ ਹੈ ਪੰਜਾਬ ਦੀ ਪਰ ਛੱਲੇ ਗਏ ਜਾ ਰਹੇ ਹੈ ਗੱਲ ਹੋ ਨਹੀਂ ਰਹੀ اپوزیشن کانگریس پارٹی ਗੋਡੇ ਟੇਕ ਚੁੱਕੀ ਹੈ ਬੋਲਣ ਦੀ ਹਿੰਮਤ ਨਹੀਂ ਰੱਖਦੀ ਮੈਂ ਕੱਲਾ ਇਹ ਸਵਾਲ ਕੀਤਾ ਸੀ ਵੀ ਕਾਂਗਰਸ ਦਾ ਦਰਦ ਤਾਂ ਮੈਂ ਸਮਝਦਾ ਵੀ ਕਾਂਗਰਸ ਬੋਲ ਨਹੀਂ ਸਕਦੀ ਕਿਉਂਕਿ ਆਪਣੇ ਕਾਲੇ ਕਰਤੂਤਾਂ ਉਹਨਾਂ ਦੀਆਂ ਨਹੀਂ ਐ ਵੀ business ਠਾ ਦੇਣੇ ਚੱਕ ਕੇ ਅੰਦਰ ਕਰ ਦੂਗੀ ਪਰ ਇਹ ਜਿਹੜੇ ਕਿਸਾਨ ਜੱਥੇਬੰਦੀ ਦੇ ਲੀਡਰ ਐ ਕਿਉਂ ਨਹੀਂ ਬੋਲਦੇ ਇਹ ਜਾ ਕੇ ਵਪਾਰੀਆਂ ਨਾਲ ਸਿੰਘ ਫਸਾਈ ਬੈਠੇ ਐ ਭਗਵੰਤ ਮਾਨ ਜੀ ਨਾਲ ਫਸਾਉਂਦੇ 900 ਕਰੋੜ ਰੁਪਿਆ ਸਾਲਾਨਾ ਕਿਸਾਨ ਦਾ ਕਿਸਾਨ ਨਿਧੀ ਹੈ ਜਿਹੜੀ ਸਨਮਾਨ ਨਿਧੀ ਦੇ ਕਰਕੇ ਹਰ ਸਾਲ 900 ਕਰੋੜ ਰੁਪਿਆ ਜਾ ਰਿਹਾ ਹੈ ਬੋਲਦੇ ਨਹੀਂ ਕਿਉਂਕਿ ਭਗਵੰਤ ਕੀ ਸਾਝੇ ਭਗਵੰਤ ਮਾਨ ਜੀ ਨਾਲ ਜਾਂ ਡਰ ਹੈ ਜਾਂ ਤੁਹਾਡੇ ਕੀ ਪ੍ਰੋਬਲਮ ਹੈ ਦੱਸੋ ਸਾ ਜਿਹੜੇ ਵਪਾਰੀਆਂ ਨੂੰ ਜਾ ਕੇ ਕੇਰੀ ਬੈਠੇ ਹੋ ਤੁਸੀਂ ਬਰਨਾਲਾ ਦੇ ਅੰਦਰ ਆ ਜਿੰਮੇਵਾਰੀ ਕਿਹਦੀ ਸੀ ਇਮੀਗ੍ਰੇਸ਼ਨ ਦਾ ਕਰ ਕੋਈ ਫਰਾਡ ਹੈ ਆ ਜਿੰਮੇਵਾਰੀ ਭਗਵੰਤ ਮਾਨ ਜੀ ਦੀ ਸਰਕਾਰ ਦੀ ਹੈ ਭਗਵੰਤ ਮਾਨ ਜੀ ਨਹੀਂ ਅਜੇ ਚੀਫ ਮਿਨਿਸਟਰ ਭਗਵੰਤ ਮਾਨ ਜੀ ਦੀ ਬਟ ਹੀ ਹੈ ਫੇਲਡ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਨਿਰਾਸ਼ ਕੀਤਾ ਹੈ ਲੋਕ ਉਹਨਾਂ ਨੂੰ ਬਦਲਣਾ ਚਾਹੁੰਦੇ ਆ ਕੋਈ ਆਲਟਰਨੇਟਿਵ ਨਹੀਂ ਹੈ ਸਾਬ ਇੱਕ ਪਾਸੇ ਭਗਵੰਤ ਮਾਨ ਜੀ ਹੈ ਉਹ ਫੇਲ ਹੋਇਆ ਜਿੱਥੇ ਪਾਸ ਹੈ ਵੀ ਆ ਕਾਂਗਰਸ ਦੀ ਗੋਡੀਆਂ ਕਿਵੇਂ ਲਵਾਣੀ ਹੈ ਉਹ ਉਹਨਾਂ ਨੂੰ ਪੂਰੀ ਜਾਂਚ ਆ ਗਈ ਐਨ ਤਸੱਲੀ ਨਾਲ ਜਿੱਥੇ ਮਰਜ਼ੀ ਅਮਰੋੜ ਕੇ ਖੜੇ ਕਰ ਦਿੰਦੇ ਇਸ ਕਰਕੇ ਲੋਕਾਂ ਨੇ ਦੇਖ ਲਿਆ ਜੇ ਪੰਜਾਬ ਬਚਾਣਾ ਹੈ ਤਾਂ ਬੀਜੇਪੀ ਦੇ ਨਾਲ ਲੱਗਣਗੇ ਸਾਬ ਲੀਡਰ ਲੋਕ ਨਾਰਾਜ਼ ਹੋ ਸਕਦੇ ਐ ਲੀਡਰਾਂ ਦੇ ਆਪਣੇ ਕੋਈ ਗੱਲਾਂ ਹੋ ਸਕਦੀਆਂ ਕੀ ਕਮਜ਼ੋਰੀਆਂ ਮੈਨੂੰ ਨਹੀਂ ਪਤਾ ਕਿਉਂ ਨਹੀਂ ਬੋਲਦੇ ਭਗਵੰਤ ਮਾਨ ਜੀ ਦੇ ਖਿਲਾਫ ਪਰ ਕਿਸਾਨ ਜਿਹੜਾ ਹੈ ਗਰੀਬ ਵਰਗ ਜਿਹੜਾ ਹੈ ਮਜ਼ਦੂਰ ਹੈ ਸ਼ਹਿਰੀ ਹੈ ਵਪਾਰੀ ਹੈ ਕਿਸਾਨ ਹੈ ਪਿੰਡੂ ਖੇਤਰਾ ਹੈ ਹਰੇਕ ਆਦਮੀ ਨੇ ਸਟਰੋਂਗ ਲੀਡਰਸ਼ਿਪ ਦੇਖ ਕੇ ਜਿਸ ਤਰ੍ਹਾਂ ਯੂਗੀ ਦੀ ਗੱਲ ਹੋ ਰਹੀ ਐ ਬੀਜੇਪੀ ਨੂੰ ਵੋਟਾਂ ਪੈਣਗੀਆਂ ਆ ਮੇਰਾ ਮੰਨਣਾ ਹੈ